ਜੀ ਮਿੱਤਰੋ ਤੇ ਆਪਾਂ ਆਏ ਸੀਗੇ ਰੋਜ਼ਾ ਸ਼ਰੀ ਮਸਜਿਦ ਤੇ ਇੱਥੇ ਬਾਈ ਮਿਲੇ ਨੇ ਰਾਜੀ ਅਤਰ ਜੋ ਕਿ ਅ ਅਤਰ ਦੀ ਸ਼ੋਭਾ ਮਸਜਿਦ ਦੇ ਅੰਦਰ ਹੀ ਤੇ ਬਾਈ ਨੇ ਆਟਮਾ ਬੜੀਆਂ ਘੈਂਟ ਜੀਆਂ ਰੱਖਿਆ ਨੇ ਬਾਈ ਹਰ ਤਰ੍ਹਾਂ ਦੀ ਅਤਰ ਆ ਵਾਚ ਆ ਤੇ ਜੋ ਵੀ ਮੁਸਲਿਮ ਭਾਈਚਾਰਾ ਇੱਥੇ ਨਮਾਜ਼ ਅਦਾ ਕਰਨ ਆਉਂਦੇ ਨੇ ਹਰ ਅਸਮਾਨ ਟੋਪੀਆਂ ਤੇ ਕਲੀਨ ਹਰ ਚੀਜ਼ ਇੱਥੇ ਮਿਲੇਗੀ ਬਾਈ तो भाई दो पूछते हैं इसे रेट का भाई अत्र का की रेट है तो कथों से कि ना भाई का असलकम मेरा नाम नाजिम है और मेरी दुकान का नाम नाजिम अतर के नाम से है सरंद रोजा शरीफ़ अपने पास हर तरह की वैरायटी मिल जाएगी इतर के अंदर क्रिस्टल की बोतल में मिल जाएगी और इतर एम एल के हिसाब से है सस्ते सस्ता है महंगे से महंगा हर हाँ तरह का है लॉन्ग लास्टिक 12 से लेके 36 घंटे तक की अपने इतर की लॉन्ग लास्टिक होती है और ऑल इंडिया अपनी ड्राइविंग भी है ये और बाहर कंट्री में भी जहां भी बंदे कुछ ये सारी जगह पुताते तो आपके पास क्या हर हर एक ब्रांड है क्या जी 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 हां तो आप बता सकते हो जैसे गुच्ची हो गए जहां और मन्नी हो गए कुछ जी, भी? जी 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 ये देखो गुच्ची फ्लो हो रहा है मजी देख सकते हैं एते ए अतर तुसी आ बनाने हां जी अपना अपना तैयार करन दे जी अपना तैयार कराते हैं हम ओके हमारे पास हर तरह का मिल जाएगा जैसे सनाया आजकल ट्रेंडिंग का बहुत ही तर चल रहा है जी सनाया मिल जाना है जी और बाइटूड जैसे वाई वूड है ठीक है हर तरह की फ्रेगनेस मिल जाएगी डाउन मिल जाना है ब्रांड जो ऊंचे ऊंचे ब्रांड है तरह का इधर मिल तो ए, अगर ए, कोई भी मेरा भाई कम से कम गुच्ची का लेने आए तो उसका क्या रेट दोगे उसका वही एम एल का हिसाब होता है तीन एम एल की बोतल मिल जाएगी जी छल की बोतल मिल जाएगी जैसे जाए ये, जाए ये स, सबसे छोटी है ये तीन एम एल की बोतल है आ, तो इसका तो क्या प्राइस है की हम ये दो सौ रुपये से स्टार्टिंग ठीक है तो वो सनाया सनाया की यही प्राइस है वाई दूस भी थोड़ी सी महंगी होती है ठीक है बस मसीसी जैसे जैसे ही तरकज क्वालिटी के ऊपर डिपेंड करता है वैसे वैसे प्राइस का ठीक है लेकिन बहुत जायज प्राइस मिलने इंडिया में जो सबसे जायज हमारे पास मिल रही तो आप इतर बनाते भी खुद जी जी, जी। आ... परफ्यूम भी तैयार करा देते हैं बंदूक जैसे चाहिए इत्र का परफ्यूम ठीक है नेचुरली विदाउट केमिकल अल्कोहल ओके ਅ ਅਛਾ ਤੋ ਅ ਅਜ ਜਿਵੇਂ ਆਪ ਲੋਗੋ ਨੇ ਇਤਰ ਕੀ ਵੈਰਾਈਟੀ ਇਤਨੀ ਸਾਰੀ ਰੱਖੀ ਹੈ ਇਹ ਆਪਣੇ ਖੁਦ ਹੀ ਤਿਆਰ ਕਰ ਰਹੀ ਹੈ ਜੀ ਤੇ ਮੈਂ ਮਿੱਤਰੋ ਦੇਖ ਸਕਦੇ ਆ ਰੋਜਾ ਸ਼ਰੀਫ ਦੇ ਅ ਅ ਬਾਏ ਦੀ ਦੁਕਾਨ ਆ ਜੋ ਕਿ ਇਤਰ ਆਪਣੇ ਹੱਥੀ ਤਿਆਰ ਕਰਦੇ ਨੇ ਮੇਰਾ ਭਾਈ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਤੇ ਦੇਖ ਸਕਦੇ ਆ ਭਾਈ ਅ ਭਾਵੇਂ ਥੋੜੀ ਥੋੜੀ ਮਾਤਰਾ ਲੈ ਸਦੇ ਘਾਟ ਤੋਂ ਘਾਟ 200 ਰੁਪਏ ਵਿੱਚ ਇਤਰ ਤੁਹਾਨੂੰ ਮਿਲ ਜੇਗਾ ਇਹ ਛੋਟੀ ਜੀ ਸ਼ੀਸ਼ੀ ਵਿੱਚ ਦੇਖ ਸਕਦੇ ਆ ਤੇ ਭਾਈ ਅਗਰ ਇੱਤਰ ਕਿਸੇ ਕੋ ਕੁਆਲਿਟੀ ਨਾ ਪਸੰਦ ਆਏ ਤੋ ਲੈ ਕੇ ਜਾਏ ਹਾਂ ਰਿਟਰਨ ਹਾਂ ਬਾਈ ਦੇ ਸਕਦੇ ਆ ਬਾਈ ਅਗਰ ਜੇ ਤੁਹਾਨੂੰ ਘਰ ਜਾ ਕੇ ਜੇ ਤੁਸੀਂ ਲੈ ਵੀ ਜਾਂਦੇ ਆ ਇਥੋਂ ਤੇ ਤੁਹਾਨੂੰ ਘਰ ਜਾ ਕੇ ਨਾ ਪਸੰਦ ਆਏ ਤੇ ਬਾਈ ਬਾਈ ਨੇ ਉਸੇ ਵੇਲੇ ਤੁਹਾਨੂੰ ਕਹਿ ਦਿੱਤਾ ਕਿ ਭਾਵੇਂ ਹਫਤੇ ਬਾਅਦ ਲਾਓ ਤੇ ਭਾਵੇਂ 15 ਦਿਨਾਂ ਬਾਅਦ ਤੁਸੀਂ ਵਾਪਸ ਦੇ ਸਕਦੇ ਆ ਹਾਂ ਤੇ ਬਾਕੀ ਮੁਸਲਮਾਨਾ ਭਾਈ ਭਾਈ ਜਰਾ ਜੋ ਵੀ ਲੱਗੇ ਤਾਂ ਕਿ ਆਉਂਦੇ ਨੇ ਬਾਈ ਟੋਪੀਆਂ ਏਡੀਆਂ ਸ਼ਾਨਦਾਰ ਨੇ ਜਿਹੜੀਆਂ ਰੋਜ਼ਾ ਕਰਦੇ ਆ ਨੇ ਇਥੇ ਤੇ ਉਹਨਾਂ ਵਾਸਤੇ ਟੋਪੀਆਂ ਕਲੀਨ ਤੇ ਹੋਰ ਵੀ ਕਈ ਚੀਜ਼ਾਂ ਨੇ ਬਾਈ ਹਾਂ ਤੇ ਇੱਕ ਘੜੀਆਂ ਮੈਨੂੰ ਬਈ ਬਾਈ ਦੀ ਸ਼ਾਪ ਦੇਖ ਕੇ ਮੈਨੂੰ ਇੱਥੇ ਰੁਕਣਾ ਪਿਆ ਤੇ ਬਾਈ ਤੋਂ ਪੁੱਛਣਾ ਪਿਆ ਬਾਈ ਕੀ ਰੇਟ ਹੈ ਤੇ ਬਾਈ ਵਧੀਆ ਲੱਗਾ ਬਾਈ ਤਾਂ ਤੁਹਾਡੇ ਨਾਲ ਕੇ ਨਾਲੇ ਤੁਹਾਡਾ ਰੇਟ ਪੂਰਾ ਜਨੂਨ ਹੈ ਤੇ ਦੇਖ ਸਕਦੇ ਬਾਈ ਕੁਆਲਿਟੀ ਤੇ ਬਾਈ ਕੋ ਪੂਰੀ ਭਰੀ ਬਈ ਹੈ ਤੇ ਜੇ ਦੇ ਸਕਦੇ ਵੋਚ ਦਾ ਤੇ ਬਾਈ ਲੇਡੀਜ਼ ਵੋਚ ਦਾ ਕੀ ਰੇਟ ਹੈ ਵੋਚ ਚ ਆਪਣੇ ਪਾਸ 150 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ 150 ਨੇ ਵੀ ਹੈ ਅਲੱਗ ਅਲੱਗ ਪ੍ਰਾਈਸ ਹੈ ਜਿਸ ਜੈ ਕੁਆਲਟੀ ਦੇ ਉੱਪਰ ਡਿਪੈਂਡ ਕਰਦਾ ਉਹ ਕੁਆਲਟੀ ਦੇ ਉੱਪਰ ਹੈ ਠੀਕ ਹੈ 150 ਕੀ ਵੀ ਹੈ 250 ਕੀ ਵੀ ਹੈ 4 350 400 ਰੁਪਏ ਗ੍ਰਾਮ ਨੇ ਵੀ ਹੈ ਅਛਾ ਜੀ ਤੇ ਭਾਈ ਦੇਖ ਸਕਦੇ ਆ ਤੁਹਾਡੇ ਸਾਹਮਣੇ ਵੋਚ ਤੇ ਲੇਡੀਜ਼ ਵੋਚ ਟੰਗੇ ਪਈ ਹੈ ਤੇ ਭਾਈ ਜੈਂਟਸ ਵੋਚ ਤੁਹਾਡੇ ਸਾਹਮਣੇ ਆ ਅਗਰ ਕੁਆਲਟੀ ਦੀ ਗੱਲ ਕਰਦੇ ਆ ਭਾਈ ਕੁਆਲਟੀ ਤਾਂ ਇੱਕ ਨੰਬਰ ਆ ਵੈਸੇ ਦੇ ਸਕਦੇ ਆ ਤੇ ਆਪਣੇ ਕੋ ਜੋ ਵੀ ਕੁਆਲਟੀ ਆ ਇੱਕ ਵਾਰੀ ਬਾਈ ਨਾਲ ਜਰੂਰ ਮੈਂ ਫੋਨ ਨੰਬਰ ਮੈਂਸ਼ਨ ਕਰ ਦਾਂਗਾ ਬਾਈ ਦਾ ਇੱਕ ਵਾਰੀ ਫੋਨ ਨੰਬਰ ਫੋਨ ਤੇ ਗੱਲ ਕਰਕੇ ਜੋ ਵੀ ਆਪਣਾ ਡਾਊਟ ਆ ਬਾਈ ਨਾਲ ਕੱਢ ਲਿਓ ਤੇ ਘਰ ਬੈਠੇ ਬਾਈ ਇਤਨੀ ਵੀ ਮੰਗਾ ਸਕਦੇ ਆ ਤੇ ਜੋ ਵੀ ਪਰਫਿਊਮ ਆਪਜੀ ਨੂੰ ਪਸੰਦ ਹੁੰਦਾ ਆ ਹਰ ਚੀਜ਼ ਅਵੇਲੇਬਲ ਆ ਬਾਈ ਕੋ ਠੀਕ ਹੈ ਜੀ ਤੇ ਮੈਂ ਨੰਬਰ ਬਾਈ ਦਾ ਮੈਂਸ਼ਨ ਕਰ ਦਾਂਗਾ ਬਾਈ ਇੱਕ ਵਾਰੀ ਨੰਬਰ ਬੋਲ ਦਿਓ ਆਪਣਾ ਨੰਬਰ ਹੈ ہمارا 8264595944 ਅ ਫਿਰ ਇੱਕ ਤੋਂ ਬੋਲ ਦਿਓ 8264595944 ਤੇ ਬਾਈ ਇਸ ਨੰਬਰ ਤੇ ਬਾਈ ਨੂੰ ਕਾਲ ਕਰ ਲਿਓ ਸਵੇਰੇ ਕਿ ਕਿੰਨੇ ਵਜੇ ਸ਼ਾਪ ਖੋਲਦੇ ਹੋ ਸਵੇਰੇ 7 ਵਜੇ ਤੋਂ 7 ਵਜੇ ਤੋਂ ਰਾਤ ਨੂੰ 10 ਵਜੇ ਤੱਕ ਹਾਂ ਤੇ ਕਾਲ ਕਰਨ ਦਾ ਟਾਈਮ ਹੈ ਜਿਸ ਟਾਈਮ ਮੇ ਓਪਨ ਹੈ ਹਾਂ ਬਾਈ ਜਦੋਂ ਮਰਜ਼ੀ ਤੁਸੀਂ ਕਾਲ ਕਰ ਸਕਦੇ ਹੋ ਤੇ ਬਾਈ ਨੇ ਹੋਰ ਵੀ ਪ੍ਰਸ਼ਾਦ ਰੱਖਿਆ ਆ ਸ਼ਾਪ ਬਾਈ ਦੀ ਦੇਖ ਕੇ ਵੈਸੇ ਤੁਸੀਂ ਸਮਝ ਜਾਵੋਗੇ ਕਿ ਜਿਹੜੇ ਬੰਦੇ ਨੇ ਐਡਾ ਵਧੀਆ ਸਟਾਕ ਰੱਖਿਆ ਆ ਹੈ ਐਡੇ ਵਧੀਆ ਕੁਆਲਿਟੀ ਦੀਆਂ ਚੀਜ਼ਾਂ ਰੱਖੀਆਂ ਬਾਈ ਤੇ ਮਾਰੀ ਚੀਤ ਆ ਕਿਉਂਕਿ ਆਪਣੀ ਮਾਰੀ ਚੀਤ ਹੈ ਕਿ ਦੁਕਾਨਦਾਰੀ ਆਪਣੀ ਖਰਾਬ ਹੁੰਦੀ ਬਾਈ ਹਨਾ ਆਪਾਂ ਤਾਂ ਸਿੱਧੀ ਗੱਲ ਕਰਾਂਗੇ ਬਾਈ ਜਦੋਂ ਵੀ ਕੋਈ ਚੀਜ਼ ਲੈਣੇ ਆ ਬਾਈ ਵੇਖ ਕੇ ਤੋਲ ਕੇ ਤੇ ਫਿਰ ਚੀਜ਼ ਲਓ ਹਨਾ ਕਿ ਆ ਏਡੀ ਤੋਂ ਇੱਕ ਤੇ ਬੰਦਾ ਜਦੋਂ ਆਪਣੇ ਇੱਕ ਘਰ ਪਰਚੇਜ ਕਰਦਾ ਆ ਕੁਆਲਿਟੀ ਵੀ ਚੰਗੀ ਹੋਣੀ ਚਾਹੀਦੀ ਹੈ ਨਾ ਪੈਸੇ ਭਰਦਾ ਤੇ ਕੁਆਲਿਟੀ ਵੀ ਮੈਂ ਦੇਖਿਆ ਬਾਈ ਕੁਆਲਿਟੀ ਬਾਈ ਕੋ ਇੱਕ ਨੰਬਰ ਆ ਬਾਈ ਆ ਕੇ ਜਰੂਰ ਵਿਜ਼ਿਟ ਕਰੋ ਰੋਜਾ شریف ਦੇ ਅੰਦਰ ਭਾਈ ਮੋਤੀराम ਮਹਿਰਾ ਦੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਬਾਈ ਦੀ ਹੈਗੇ ਆ ਰੋਜਾ شریف ਰੋਜਾ شریف ਦੇ ਨਾਲ ਅੰਦਰ ਵੜਦੇ ਆ ਬਾਈ ਦੀ ਸ਼ਾਪ ਆ ਬਾਈ ਇਹ